ਵਿਹਦੁਰ ਦੇ ਵੋਟਾਂ ਸਰੇ ਨਾਲ ਹੀ ਇਥੋਂ ਤੱਕ ਪਹੁੰਚੇ ਬਾਕੀ ਫਿਰ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਇੰਨੀਆਂ ਵੋਟਾਂ ਪਾ ਕੇ ਐਡੇ ਫਤਵੇ ਨਾਲ ਜਿਤਾਇਆ ਤੇ ਸੰਗਤਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਸੀ ਸੌ ਚੁੱਕੰਦਾ ਉਹ ਤੇ ਉਦਾਂ ਨੂੰ ਪਤਾ ਸੀ ਕਿ ਸੰਵਿਧਾਨ ਦੇ ਮਤਲਬ ਲੋਕਤੰਤਰ ਦੇ ਕਰਕੇ ਚਕਾਉਣ ਗਈ ਪਰ ਸੰਗਤਾਂ 'ਚ ਬੜਾ ਉਤਸ਼ਾਹ ਸੀ ਅੱਜ ਸੰਗਤਾਂ ਨੂੰ ਕੱਲ ਦੀ ਖਬਰ ਸੁਣ ਕੇ ਸੰਗਤਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਵੀ ਆ ਕਿ ਭਾਈ ਸਾਹਿਬ ਸੌ ਚੁੱਕਣ ਆ ਰਹੇ ਆ ਤੇ ਬਹੁਤ ਹੀ ਸੰਗਤਾਂ ਦੇ ਫੋਨ ਆਏ ਤੇ ਬਹੁਤ ਹੀ ਸੰਗਤਾਂ ਚ ਚਾਹ ਤੇ ਉਤਸ਼ਾਹ ਆ ਬਾਕੀ ਇਹ ਬੱਕ ਗਏ ਆ ਥੋੜੇ ਜਾਣੇ ਪੰਜ ਸੱਤ ਜਾਣੇ ਇਹਨਾਂ ਨੇ ਕਹੇ ਸੀ ਮਿਲਣ ਨਹੀਂ ਦੇਣਾ ਬਲੱਡ ਰਿਲੇਸ਼ਨ ਵਾਲੇ ਹੀ ਮਿਲ ਸਕਦੇ ਪਰ ਫਿਰ ਵੀ ਪਤਾ ਨਹੀਂ ਸੰਗਤਾਂ ਆਪ ਮਹਾਰੇ ਕਈ ਪਹੁੰਚ ਵੀ ਰਹੀਆਂ ਹਨ ਰੋਕਣ ਦੇ ਬਾਵਜੂਦ ਵੀ ਬਹੁਤ ਸੰਗਤਾਂ ਪਹੁੰਚ ਰਹੀਆਂ ਪੰਜ ਸੱਤ ਸਿੰਘ ਬਾਪੂ ਜੀ ਦੇ ਨਾਲ ਗਏ ਆ ਕਿਉਂਕਿ ਉਦਾਂ ਉਹ ਕਹਿੰਦੇ ਮਿਲਣ ਤੇ ਦੇਣਾ ਨਹੀਂ ਬਾਪੂ ਜੀ ਇਕੱਲੇ ਮਿਲਣਗੇ ਗਾੜੀ ਸਿੰਘ ਤੇ ਉਦਾਂ ਗਏ ਪੰਜ ਸੱਤ 10 ਨਾਲ ਤੇ ਬਾਕੀ ਇਹਨਾਂ ਨੂੰ ਪਤਾ ਨਹੀਂ ਪਾ ਹੁਣ ਕੌਣ ਕੌਣ ਮਿਲਦਾ ਵਾ ਉਦਾਂ ਤੇ ਕਿ ਇਸ ਸਵਿਧਾਨ ਦੇ ਅੰਦਰ ਰਹਿ ਕੇ ਉਹਨਾਂ ਨੇ ਉਹ ਚੋਣ ਚਾਏ ਆ ਇੰਨੀਆਂ ਵੋਟਾਂ ਨਾਲ ਲੋਕਾਂ ਨੇ ਜਤਾਇਆ ਤੇ ਉਹਨਾਂ ਨੂੰ ਉਦੋਂ ਹੀ ਸੌਂਚ ਕਉਣੀ ਚਾਹੀਦੀ ਅਸਲ 'ਚ ਤੇ ਜਦੋਂ ਬਾਕੀ ਲੋਕ ਸਭਾ 'ਚ ਸਾਰੇ ਬਾਕੀ ਐਮਪੀ ਐਨੇ ਚੁੱਕੀ ਸੀ ਚਕਾਉਣੀ ਤੇ ਉਦੋਂ ਚਾਹੀ ਸੀ ਤਾਂ ਹੀ ਸੰਗਤ 'ਚ ਜ਼ਿਆਦਾ ਇੰਨਾ ਉਤਸ਼ਾਹ ਜਿਆ ਹੋਗਾ ਕਿ ਪਤਾ ਨਹੀਂ ਇਹਨੂੰ ਭਾਈ ਸਾਹਿਬ ਨੂੰ ਕਿਉਂ ਨਹੀਂ ਚਕਾ ਰਹੇ ਤੇ ਬਾਕੀ ਚਲੋ ਵਧੀਆ ਗੱਲ ਆ ਵੀ ਉਹਨੇ ਕੱਲ ਸੌਂ ਚੁਕਣੀ ਆ ਤੇ ਸੰਗਤਾਂ ਦੇ ਵੀ ਮਨ 'ਚ ਬਹੁਤ ਖੁਸ਼ੀ ਆ ਤੇ ਆਪਾਂ ਵੀ ਖੁਸ਼ੀ ਆ ਚਲੋ ਵਾਈ ਗੁਰ ਦੀ ਕਿਰਪਾ ਨਾਲ ਵਧੀਆ ਹੋ ਰਿਹਾ ਜੋ ਵੀ ਹੋ ਰਿਹਾ ਜੀ ਸਿੰਘ ਵੀ ਆਪਣੇ ਤੌਰ ਤੇ ਸਾਡੇ ਕਹਿਣ ਤੋਂ ਬਗੈਰ ਕਿਸ਼ ਕਰ ਰਹੇ ਆਪਣੇ ਤੌਰ ਤੇ ਕਰ ਰਹੇ ਸੀ ਲੋਕ ਤੇ ਕਈ ਮਾਰਚ ਵੀ ਕੱਢ ਰਹੇ ਸੀ ਕਿੰਨੀ ਜਗ੍ਹਾ ਤੇ ਉਹਨਾਂ ਨੇ ਰੋਸ ਮਾਰਚ ਵੀ ਕੀਤਾ ਤੇ ਉਹਦੀ ਲੋਕਾਂ ਚ ਉਤਸ਼ਾਹ ਹੀ ਹੈ ਨਾ ਸੀ ਕਿ ਭਾਈ ਸਾਹਿਬ ਕਦੋਂ ਬਾਹਰ ਹੁੰਦੇ ਜਿਹੜੀ ਉਮੀਦ ਨਾਲ ਮਤਲਬ ਇੱਕ ਨਸ਼ੇ ਦਾ ਮੁੱਦਾ ਲੈ ਕੇ ਆਹੀ ਜਿਹੜੇ ਏਜੰਡੇ ਨਾਲ ਚੋਣ ਲੜੀ ਸੀ ਲੋਕਾਂ ਨੂੰ ਇਹ ਉਤਸ਼ਾਹ ਵਾਹ ਤੇ ਸਰਕਾਰਾਂ ਨੇ ਵੀ ਚਾਹਦਾ ਬਣਾਉਣ ਛੱਡਨ ਉਹ ਆਪਣੇ ਹਲਕੇ ਜਿਹੜੇ ਹਲਕੇ ਚ ਜਿੱਤੇ ਆ ਲੋਕਾਂ ਦਾ ਧੰਨਵਾਦ ਕਰਨ ਲੋਕਾਂ ਦੀਆਂ ਫਰਿਆਦਾਂ ਸੁਣਨ ਲੋਕਾਂ ਦੇ ਦੁੱਖ ਸੁਣਨ ਸਰਕਾਰ ਨੂੰ ਚਾਹਦਾ ਕਿ ਇਹਨੂੰ ਤੁਰੰਤ ਰਹਾ ਕੀਤਾ ਜਾਏ ਜੇ ਸਵਿਧਾਨ ਦੇ ਅੰਦਰ ਢਾਕੇ ਸਾਰਾ ਕੁਝ ਕੀਤਾ ਵਾ ਤੇ ਫਿਰ ਇਹ ਲੋਕਤੰਤਰ ਦੇ ਕਰਕੇ ਨੂੰ ਰਿਹਾ ਵੀ ਕਰਨਾ ਚਾਹੀਦਾ ਵਾ ਕਾਨੂੰਨਾਂ ਤੌਰ ਤੇ ਜਦੋਂ ਕਾਨੂੰਨ ਚ ਆ ਗਿਆ ਤੇ ਫਿਰ ਇਹਨਾਂ ਨੂੰ ਰਿਹਾ ਕਰਨਾ ਚਾਹੀਦਾ ਕਿਉਂ ਆਪਣੇ ਹਲਕੇ ਚ ਆਣ ਕੇ ਲੋਕਾਂ ਦਾ ਦੁੱਖ ਸੁੱਖ ਸੁਣੇ ਜਿਨ੍ਹਾਂ ਨੇ ਲੋਕਾਂ ਨੇ ਇੰਨੇ ਉਤਸ਼ਾਹ ਨਾਲ ਵੋਟਾਂ ਪਾਈਆਂ ਇੰਨੀ ਆਸਾ ਰੱਖ ਕੇ ਉਹਨਾਂ ਨੇ ਵੋਟਾਂ ਪਾਈਆਂ ਇਹ ਲੋਕਾਂ ਨੂੰ ਉਹਨਾਂ ਦਾ ਚਾਹੀਦਾ ਵਾ ਛੱਡਣਾ ਵੀ ਨਾਲੇ ਤੇ ਲੋਕਾਂ ਦਾ ਧੰਨਵਾਦ ਕਰਨ ਤੇ ਨਾਲੇ ਉਹ ਲੋਕਾਂ ਦੇ ਦੁੱਖ ਸੁਣਨ